ਬੜੀ ਖੁਸ਼ੀ ਹੁੰਦੀ ਜਦੋਂ ਕਿਸੇ ਪਰਿਵਾਰ ਦਾ ਕੋਈ ਆਸਰਾ ਬਣ ਕੇ ਜਾਂਦਾ। ਇਸ ਤੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ। ਜਦੋਂ ਕਿਸੇ ਬੇਟੀ ਦੇ ਸ਼ਗਨ ਵਿਹਾਰ 'ਚ ਤੇ ਉਹਦੇ ਮਾਪੇ ਵਿਚਾਰੇ ਨਹੀਂ ਸਮਰੱਥ ਹੁੰਦੇ, ਤਾਂ ਕੋਈ ਸਮਾਜ ਸੇਵੀ ਇਹੋ ਜਿਹੇ ਪਰਿਵਾਰ ਜਿਹੜੇ ਆਪਦੇ ਨਿੱਜੀ ਖਰਚੇ 'ਚੋਂ, ਆਪਦੇ ਨਿੱਜੀ, ਉਹ ਕਹਿੰਦੇ ਆਪਾਂ ਗੁਰੂ ਦੀ ਉਹਦੇ 'ਚੋਂ ਕੱਢ ਕੇ ਦਿੰਦੇ ਹਾਂ ਆਪਾਂ।
ਜੀ।
ਸੋ ਮੈਂ ਬਹੁਤ ਧੰਨਵਾਦੀ ਹਾਂ ਸਮਾਜ ਜਿਹੜੀ ਸਾਡੀ ਇਹ ਸੰਸਥਾ ਇਹਨਾਂ ਦਾ, ਸਮਾਜ ਸਮਾਜ ਭਲਾਈ ਸੰਸਥਾ, ਕਰ ਸਾਹਿਬ ਹੋਣੀ, ਬੁਮੜਾ ਸਾਹਿਬ ਹੋਣੀ, ਯਸ਼ਪਾਲ ਹੋਣੀ, ਅ, ਚਾਚਾ ਜੀ ਹੋਣੀ, ਸਾਰੇ ਅੰਕਲ ਹੋਣੀ, ਸਾਰੇ ਜਿਨ੍ਹਾਂ ਨੇ ਪੈਂਤੀ ਤਰ੍ਹਾਂ ਦੇ ਪਹਿਲਾਂ ਵੀ ਕਈ ਇਹੋ ਜਿਹੇ ਪਰਿਵਾਰਾਂ ਦੇ ਘਰ ਵਸਾਏ ਆ।
ਸਮਾਜ ਭਲਾਈ
ਸੋ ਮੇਰੇ ਲਈ ਤਾਂ ਕੋਈ ਸੇਵਾ ਮੈਨੂੰ ਨੇ ਕਹਿੰਦਾ ਅਲਮਾਰੀ, ਮੈਂ ਕਿਹਾ ਜੋ ਮੇਰੇ ਲਈ ਤੁਸੀਂ ਲੈ ਲਓ, ਜਿੰਨੇ ਕਰੋਗੇ ਮੈਂ ਆਪਦੇ ਲਈ ਜੋ ਕਰ ਸਕਦਾ ਤੁਹਾਡੇ ਨਾਲ ਯੋਗਦਾਨ ਪੂਰਾ ਪਾਊਂਗਾ। ਇਹ ਮੇਰਾ ਫਰਜ਼ ਵੀ ਬਣਦਾ ਹੈ ਨਿੱਜੀ, ਕਿਉਂਕਿ ਬੇਟੀਆਂ ਦਾ ਵੀ ਹੱਕ ਕੋਈ ਪਰਿਵਾਰ ਉਸ ਪਰਮਾਤਮਾ ਦੇ ਰੰਗਾਂ ਦਾ ਉਹਨੂੰ ਹੀ ਪਤਾ ਹੈ। ਕਈਆਂ ਨੂੰ ਨਹੀਂ ਇੰਨਾ ਸਮਰੱਥ ਕਰਦਾ, ਵਿਚਾਰੇ ਆਦਾ ਬੈੱਡ ਨਹੀਂ ਲੈ ਸਕਦੇ, ਕੋਈ ਆਦਾ ਘਰ ਦਾ ਹੋਰ ਸਮਾਨ ਨਹੀਂ ਲੈ ਸਕਦੇ, ਪਰ ਸ਼ੌਂਕ ਹਰੇਕ ਬੱਚੇ ਦੇ ਹੁੰਦੇ। ਸੋ ਜੇ ਉਹਦੇ 'ਚ ਅਸੀਂ ਯੋਗਦਾਨ ਪਾ ਸਕੀਏ ਤਾਂ ਇਹ ਤੋਂ ਵੱਡੀ ਕਿਸਮਤ ਵਾਲਾ ਕੋਈ ਨਹੀਂ ਹੋ ਸਕਦਾ।
ਸਮਾਜ ਭਲਾਈ ਸੰਸਥਾ ਜੀ ਐਮਐਲਏ ਗੋਲਡੀ ਕੰਬੋਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਸਾਡਾ ਸੱਦਾ ਪ੍ਰਵਾਨ ਕਰਕੇ ਇਹ ਸ਼ੁਭ ਕੰਮ ਵਿੱਚ ਲੜਕੀ ਲੜਕੇ ਨੂੰ ਅਸੀਸ ਦੇਣ ਵਾਸਤੇ ਪਹੁੰਚੇ ਨੇ। ਮਤਲਬ ਸਾਡੀ ਸਮਾਜ ਭਲਾਈ ਸੰਸਥਾ ਜੀ ਸਵਾ ਸਾਲ ਤੋਂ ਕੰਮ ਕਰ ਰਹੀ ਹੈ ਜੀ।
ਜੀ।
ਮਤਲਬ ਇਹ ਪੰਦਰਵੀਂ ਸ਼ਾਦੀ ਹੈ ਤੇ ਵੀਹ ਅਸੀਂ ਹੋਰ ਜਿਵੇਂ ਜੀ ਕਿਸੇ ਦੇ ਜ਼ਰੂਰਤਮੰਦ ਪਰਿਵਾਰ ਦੀ ਕੋਈ ਸਹਾਇਤਾ, ਕੋਈ ਮਤਲਬ ਕਿ ਮਤਲਬ ਕਿ ਸਮਝੋ ਫੀਸ ਨਹੀਂ ਭਰ ਸਕਦਾ, ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ ਜਾਂ ਕੋਈ ਦਵਾਈ ਨਹੀਂ ਲੈ ਸਕਦਾ, ਬੱਚਾ ਪੜ੍ਹ ਨਹੀਂ ਸਕਦਾ, ਸਭ ਦਾ ਅਸੀਂ ਮਤਲਬ ਕਿ ਨਾ ਜੀ ਕਿਸੇ ਨੂੰ ਕਿਤਾਬਾਂ ਲੈ ਦਿਓ, ਡਰੈਸ ਲੈ ਦਿਓ ਜੀ।
ਜੀ।
ਸਾਡੀ ਮਤਲਬ ਸਮਾਜ ਭਲਾਈ ਸੰਸਥਾ ਇਹ ਕੰਮ ਕਰ ਰਹੀ ਹੈ, ਜਿਹਦੇ ਆਪਣੇ ਜੀ ਸੇ- ਆਪਣੇ ਬਾਬੂ ਮਦਨ ਲਾਲ ਜੀ ਗੁੰਬਰ ਸਾਡੇ ਸਰਪ੍ਰਸਤ, ਮਤਲਬ ਜਲਾਲਾਬਾਦ ਦੇ ਰੋਲ ਮਾਡਲ ਜੀ। ਮਤਲਬ ਇਹਨਾਂ ਦੀ ਰਹਿਨੁਮਾਈ ਵਿੱਚ ਨਾ ਜੀ ਅਸੀਂ ਸਾਰੇ ਚੱਲ ਰਹੇ ਹਾਂ ਜੀ। ਤੇ ਮੈਂ ਤਾਂ ਇਹ ਕਹਿੰਦਾ ਜੀ, ਜਿਵੇਂ ਸਮੁੰਦਰ ਦੇ ਵਿੱਚੋਂ ਇੱਕ ਬਾਲਟੀ ਭਰ ਲਈਏ ਜਾਂ ਬਾਲਟੀ ਦੇ ਵਿੱਚੋਂ ਇੱਕ ਮੱਗ ਭਰ ਲਈਏ ਜੀ, ਕਿਸੇ ਨੂੰ ਫਰਕ ਪੈਂਦਾ ਬਾਲਟੀ ਦੇ ਕਿੰਨਾ ਫਰਕ ਹੋਵੇਗਾ? ਉਹ ਸਾਰੇ ਹੀ ਨੇ ਆਪਾਂ ਨਾ ਜੀ, ਮੰਨ ਲਓ ਤੁਹਾਨੂੰ ਲੱਖ ਰੁਪਏ ਕਮਾਈ ਵਿੱਚੋਂ ਦੋ ਤਿੰਨ ਹਜ਼ਾਰ ਰੁਪਈਆ ਤੁਸੀਂ ਦਾਨ ਦੇ ਰੂਪ ਵਿੱਚ ਨਾ ਜੀ, ਤੁਹਾਡੇ ਆਸ ਪੜੋਸ ਬੜੇ ਲੋਕੀ ਹੈਗੇ ਨੇ ਅਸੀਂ ਨਹੀਂ ਕਹਿੰਦੇ ਸਾਨੂੰ ਦਿਓ ਜ਼ਰੂਰ, ਜਿਹੜਾ ਜਿਹੜਾ ਮਤਲਬ ਗਰੀਬ ਕੋਈ ਵਿਧਵਾ ਹੈਗੀ ਔਰਤ ਜਿਹਦੇ ਬੱਚੇ ਛੋਟੇ ਛੋਟੇ ਨੇ, ਮਤਲਬ ਕਈ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ ਜੀ, ਕਈ ਡਰੈਸਾਂ ਨਹੀਂ ਲੈ ਸਕਦੇ।
ਜੀ। ਜੀ।
ਅਸੀਂ ਕਹਿੰਦੇ ਹਾਂ ਵੀ ਸਭ ਨੂੰ ਮੈਂ ਅਪੀਲ ਕਰਨਾ, ਸਾਰੇ ਮਤਲਬ ਇੰਡੀਆ ਵਾਸੀਆਂ ਨੂੰ ਅਪੀਲ ਕਰਦਾ ਵੀ ਇਸ ਕੰਮ ਦੇ ਵਿੱਚ ਬਹੁਤ ਖੁਸ਼ੀ ਮਿਲਦੀ ਹੈ। ਆਪਾਂ ਤੀਰਥ ਸਥਾਨਾਂ ਤੇ ਜਾਂਦੇ ਹਾਂ ਆਪਦੇ ਮਨ ਦੀ ਸ਼ਾਂਤੀ ਵਾਸਤੇ, ਪਰ ਜੋ ਇਹ ਸ਼ਾਂਤੀ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਵੇਖ ਕੇ ਮਿਲਦੀ ਹੈ ਨਾ ਜੀ, ਉਹ ਬਿਆਨ ਤੋਂ ਬਾਹਰ ਹੈ।
ਜੀ।